ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੇ ਕਿਹਾ ਕਿ ਬਹੁਤ ਗਰਮੀ ਦੇ ਕਾਰਨ ਛਬੀਲ ਲਾਈ ਜਾਵੇ, ਜਿਹੜਾ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਗਰਮੀ ਮਹਿਸੂਸ ਘੱਟ ਹੋਵੇ ਤੇ ਠੰਡਾ ਪਾਣੀ ਪੀਣ ਲਈ ਪ੍ਰਬੰਧ ਕਰਵਾਇਆ ਜਾਵੇ।
ਠੀਕ ਹੈ। ਠੀਕ ਹੈ।
ਹਾਂਜੀ, ਇਸ ਤੋਂ ਇਲਾਵਾ ਹੈਲਥ ਡਿਪਾਰਟਮੈਂਟ ਵੱਲੋਂ ਓ ਆਰ ਐਸ ਦੇ ਘੋਲ ਦਿੱਤੇ ਗਏ ਆ ਕਿ ਕੋਈ ਵੀ ਜੇ ਬਜ਼ੁਰਗ ਹੁੰਦਾ ਆ, ਉਹਨਾਂ ਨੂੰ ਗਰਮੀ ਫੀਲ ਹੁੰਦੀ, ਪਾਣੀ ਦੀ ਕਮੀ ਜਿਹੜੀ ਉਹ ਨਾ ਕਿਸੇ ਨੂੰ ਕਿਉਂਕਿ ਗਰਮੀ ਤੁਹਾਨੂੰ ਪਤਾ ਟੈਂਪਰੇਚਰ ਬਹੁਤ ਜ਼ਿਆਦਾ ਆ ਅੱਜ ਦੇ ਦਿਨ, ਇਸ ਕਰਕੇ ਸਾਨੂੰ ਸਹੂਲਤ ਦਿੱਤੀ ਗਈ ਆ ਇੱਥੇ।
ਠੀਕ ਹੈ। ਜੀ ਜੀ। ਠੀਕ ਹੈ ਜੀ। ਕੀ ਨਾਮ ਮੈਡਮ ਆਪਣਾ?
ਤੇ ਨਵਜੋਤ ਕੌਰ ਮੈਮ, ਆਂਗਣਵਾੜੀ ਵਰਕਰ।
ਠੀਕ ਹੈ ਜੀ। ਠੀਕ ਹੈ।
ਇਹ ਵੀ ਆਂਗਣਵਾੜੀ ਵਰਕਰ ਨੇ।
ਠੀਕ ਹੈ ਜੀ, ਠੀਕ ਹੈ, thank you.
ਦੂਰੋਂ ਖਿੱਚ, ਦੂਰੋਂ ਸਾਡੀ ਵੀ ਆਵੇ।
ਇਹ ਵੀ ਬੋਲਦਾ ਹਾਂ।
ਜੀ ਸਾਹਿਬ, ਅੱਜ ਪਿੰਡ ਭਟਨੂਰਾ ਖੁਰਦ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਹੈਗੀਆਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਭਟਨੂਰਾ ਖੁਰਦ ਦੇ ਵਿੱਚ ਜੀ ਸਾਢੇ ਪੰਜ ਸੌ ਵੋਟ ਆ ਤੇ ਜਿਹਦੇ ਵਿੱਚੋਂ ਦੋ ਸੌ ਪੰਤਾਲੀ ਵੋਟਾਂ ਪੈ ਗਈਆਂ। ਹਾਂਜੀ।
ਇੰਨੀ ਗਰਮੀ ਹੋਣ ਦੇ ਬਾਵਜੂਦ ਵੋਟਰਾਂ ਦਾ ਕਿਸ ਤਰ੍ਹਾਂ ਰਿਹਾ ਵੋਟ ਪਾਉਣ ਜਿਹੜੇ ਆ ਰਹੇ?
ਇਹਦੇ ਵਿੱਚ ਅਸੀਂ ਪ- ਪਾਣੀ, ਠੰਡੇ ਪਾਣੀ ਦੀ ਜਲ ਛਬੀਲ ਦਾ ਬੰਦੋਬਸਤ ਕੀਤਾ ਸੀ ਪਾਣੀ ਦਾ, ਤੇ ਜਿੰਨੇ ਵੋਟ ਪਾਉਣ ਵਾਸਤੇ ਆਉਂਦੇ ਸੀ ਤੇ ਠੰਡਾ ਪਾਣੀ ਪੀ ਕੇ ਤੇ ਫਿਰ ਵੋਟ ਪਾਉਣ ਜਾਂਦੇ ਸੀ।
ਇਲੈਕਸ਼ਨ ਕਮਿਸ਼ਨ ਵੱਲੋਂ ਤਾਂ ਹੋਰ ਵੀ ਕਿ ਜਿਹੜੇ ਆ ਵੋਟ ਪਾਉਣ ਆਉਣਗੇ, ਉਹਨਾਂ ਵਾਸਤੇ ਦਵਾਈਆਂ ਦਾ ਵੀ ਪ੍ਰਬੰਧ ਕੀਤਾ ਗਿਆ ਸੀ ਔਰ ਕੂਲਰ ਪੱਖੇ ਵਾ- ਦਾ ਵੀ ਪ੍ਰਬੰਧ ਕੀਤਾ ਗਿਆ, ਉਸ ਬਾਰੇ ਥੋੜਾ ਜਿਹਾ ਦੱਸੋ।
ਇਹਦੇ ਬਾਰੇ ਤੇ ਅਜੇ ਤੱਕ ਕੋਈ ਉਤੋਂ ਕੋਈ ਸਾਨੂੰ ਕੋਈ ਸੰਦੇਸ਼ ਨਹੀਂ ਆਇਆ ਜੀ ਕੋਈ ਵੀ।
ਅਸੀਂ ਆਪਣੇ ਲੈਵਲ ਤੇ ਕੀਤਾ ਹੈ।
ਤੇ ਤੁਸੀਂ ਆਪਣੇ ਲੈਵਲ ਤੇ ਤੇ ਕੀਤਾ ਹੀ ਹੈਗਾ ਆ।
ਹਾਂ, ਆਪਣੇ ਅਸੀਂ ਆਪਣੇ ਲੈਵਲ ਤੇ ਕੀਤਾ।
ਹਾਂਜੀ ਹਾਂਜੀ ਔਰ ਦਵਾਈਆਂ ਜਿਹੜੀਆਂ ਦਵਾਈਆਂ ਵੀ ਜਿਹੜੀਆਂ
ਆਪਣੇ ਲੈਵਲ ਤੇ ਅਸੀਂ ਦਵਾਈਆਂ ਵੀ ਦਿੱਤੀਆਂ।
ਠੀਕ। ਸਰਪੰਚ ਸਾਹਿਬ, ਅੱਜ ਜਿਹੜੀ ਆਪਣੇ ਪਿੰਡ ਭਟਨੂਰਾ ਕਲਾਂ ਦੇ ਵਿੱਚ VOTING ਹੋ ਰਹੀ ਹੈ, ਉਸ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਕੁਲਦੀਪ ਕੌਰ ਭਟਨੂਰਾ ਕਲਾਂ। ਇਹ ਜਿਹੜੀਆਂ ਇਲੈਕਸ਼ਨ ਨੇ ਜੀ ਲੋਕ ਸਭਾ ਦੀਆਂ ਹਲਕਾ ਹੁਸ਼ਿਆਰਪੁਰ ਤੋਂ, ਇਹ ਭਟਨੂਰਾ ਕਲਾਂ ਵਿੱਚ ਬਹੁਤ ਹੀ ਸ਼ਾਂਤੀਪੂਰਵਕ ਜਿਹੜਾ ਇਹਨਾਂ ਚੋਣਾਂ ਦਾ ਹੋ ਰਿਹਾ ਹੈ, ਚੋ VOTING ਹੋ ਰਹੀ ਹੈ। ਇਹਦੇ ਵਿੱਚ ਮਤਲਬ ਕਿ ਕੋਈ ਇੱਦਾਂ ਦੀ ਸਵੇਰ ਤੋਂ ਲਾ ਕੇ ਸੱਤ ਵਜੇ ਤੋਂ ਜਿਹੜੀ ਇਹ VOTING ਸ਼ੁਰੂ ਹੋ ਗਈ ਸੀ ਤੇ ਪੂਰੇ ਇਲਾਕੇ ਦੇ ਵਿੱਚ ਲੋਕ ਬੜੀ ਹੀ ਉਤਸ਼ਾਹ ਦੇ ਨਾਲ ਜਿਹੜੀ VOTING ਕਰ ਰਹੇ ਨੇ ਔਰ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਲੜਾਈ ਝਗੜਾ ਕੁਛ ਨਹੀਂ ਹੈਗਾ ਔਰ ਲੋਕਾਂ 'ਚ ਬੜੇ ਉਤਸ਼ਾਹ ਦੇ ਨਾਲ ਜਿਹੜੀ VOTING ਆ, ਬੜੇ ਸਹਿਜ ਨਾਲ, ਬੜੇ ਨਿਮਰਤਾ ਦੇ ਨਾਲ ਜਿਹੜੇ ਨੇ ਬੜੇ ਉਤਸ਼ਾਹ ਨਾਲ ਜਿਹੜੇ ਉਹ ਕਰ ਰਹੇ ਨੇ ਜੀ। ਹਾਂਜੀ।
ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਤੁਹਾਡਾ ਹੱਕ ਬਣਦਾ ਹੈ ਕਿ ਅਸੀਂ ਜਿਹੜੀ ਇਹ ਸਾਡੀ ਇੱਕ ਇੱਕ ਵੋਟ ਆ, ਬਹੁਤ ਕੀਮਤੀ ਆ ਔਰ ਉਹਨੂੰ ਯੂਜ਼ ਕਰੋ, ਉਹਨੂੰ ਵੋਟ ਨੂੰ ਪਾਓ ਤੇ ਆਪਣਾ ਹੱਕ ਜਿਹੜਾ ਆ ਉਹ ਜ਼ਰੂਰ ਜਿਹੜਾ ਉਹ ਪ੍ਰਾਪਤ ਕਰੋ ਔਰ ਅ, ਵਧੀਆ ਆਸ ਰੱਖੋ ਕਿ ਸਾਡੀ ਆਉਣ ਵਾਲੀਆਂ ਸਰਕਾਰਾਂ ਨੇ ਵਧੀਆ ਹੋਣ, ਜਿਹੜਾ ਸਾਡੇ ਭਵਿੱਖ ਵਾਸਤੇ ਕੁਛ ਸੋਚ ਸਕਣ ਜੀ।
ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਪਿੰਡ ਦਾ ਸਰਪੰਚ ਮ- ਅਹ ਆਜ਼ਾਦ ਉਮੀਦਵਾਰ, ਕਿਸੇ ਪਾਰਟੀ ਨਾਲ ਕੋਈ ਵੀ ਬਹੁਤਾ ਮੈਂ ਲਿੰਕ ਨਹੀਂ ਰੱਖਦਾ। ਮੈਂ ਪਿੰਡ ਪੱਧਰ ਤੇ ਆਪਣੇ ਪਿੰਡ ਦੇ ਸੁਧਾਰ ਵਾਸਤੇ ਔਰ ਪਿੰਡ ਨੂੰ ਅੱਗੇ ਲਿਜਾਣ ਵਾਸਤੇ ਯਤਨਸ਼ੀਲ ਰਹਿਣਾ ਵਾਂ। ਸਾਰੀਆਂ ਪਾਰਟੀਆਂ ਨੂੰ ਇਹੋ ਹੀ ਕਹਿਣਾ ਕਿ ਸਾਡੇ ਮੈਂ ਸਵੇਰੇ ਥੋੜਾ ਘੰਟਾ ਲੇਟ ਹੋਇਆ ਤੇ ਪਿੰਡ ਦੀਆਂ ਜਿਹੜੀਆਂ ਵੋਟਾਂ ਨੇ, ਉਹ ਸਾਰੀਆਂ ਵਿੱਚੋਂ ਕੱਟੀਆਂ ਗਈਆਂ, ਜਿਹਦੇ ਵਿੱਚ ਦੋ ਪਾਰਟੀਆਂ ਦੀਆਂ ਵੋਟਾਂ ਨੇ, ਉਹ ਤਕਰੀਬਨ ਅੱਠ ਦਸ ਵੋਟਾਂ ਜਿਹੜੀਆਂ ਉਹ ਕੱਟੀਆਂ ਗਈਆਂ ਨੇ। ਉਹ ਕਾਰਨ ਕੀ ਹੈ? ਇਲੈਕਸ਼ਨ ਕਮਿਸ਼ਨ ਉੱਪਰਲੇ ਅਫਸਰਾਂ ਨੂੰ ਮੈਂ ਫੋਨ ਕੀਤਾ, ਐਸਡੀਐਮ ਸਾਹਿਬ ਤੱਕ ਵੀ ਗੱਲ ਗਈ ਹੈ ਤੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਾਰੀ ਪ੍ਰੋਪਰ ਕਿ ਕਿਉਂ ਕੱਟੀਆਂ ਗਈਆਂ, ਕਿਵੇਂ, ਕਿਹੜੀ ਕਿਹਦੀ ਗਲਤੀ ਹੈ, ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਇਹੋ ਹੀ ਬੇਨਤੀ ਹੈ। ਬਾਕੀ ਸ਼ਾਂਤੀ ਦੇ ਨਾਲ ਸਾਡੇ ਪਿੰਡ 'ਚ ਇਹ ਜਿਹੜੀਆਂ ਸਾਰੀਆਂ ਵੋਟਾਂ ਪੈਂਦੀਆਂ ਪਈਆਂ ਨੇ। ਇਸ ਮੱਦੇਨਜ਼ਰ ਕਿ ਅੱਗੇ ਵੀ ਸਾਡਾ ਪਿੰਡ ਸੈਂਸਿਟਿਵ ਵਿੱਚ ਹੈ, ਅਸੀਂ ਇਸ ਇਸ ਦਾ ਸੁਧਾਰ ਕੀਤਾ ਹੈ ਕਿ ਸ਼ਾਂਤੀ ਨਾਲ ਪਾਰਟੀਆਂ ਬੈਠ ਕੇ ਆਪਣੀਆਂ ਵੋਟਾਂ ਕਰਾ ਰਹੀਆਂ ਨੇ। ਇਹੋ ਹੀ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਰਿਹਾ ਜੀ ਇਲਾਕੇ ਦੇ ਵਿੱਚ ਪੋਲਿੰਗ ਵੱਲੋਂ?
ਸਬ ਡਵੀਜ਼ਨ ਭੁਲੱਥ ਵਿੱਚ ਸਾਰੀ ਪੋਲਿੰਗ ਜਿਹੜੀ ਹੈ ਉਹ ਸਟਾਰਟ ਹੋ ਗਈ ਹੈ ਔਰ ਠੀਕ ਠਾਕ ਚੱਲ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ ਹੈ।
Okay sir.
ਔਰ ਲੋਕੀ ਜਿਹੜੇ ਉਤਸ਼ਾਹ ਨਾਲ VOTING ਕਰ ਰਹੇ ਆ।
ਠੀਕ ਹੈ ਜੀ।
ਤੇ ਰੋਲਿੰਗ ਪਾਰਟੀਆਂ ਸਾਡੀਆਂ ਜਿਹੜੀਆਂ ਰਾਊਂਡ the clock ਚੱਲ ਰਹੀਆਂ।
ਠੀਕ ਹੈ।
ਕਿਤੋਂ ਵੀ ਕੋਈ ਇੱਦਾਂ ਦੀ ਅਹ, ਨਹੀਂ ਸਾਨੂੰ ਮਿਲਿਆ ਜਿੱਥੇ ਕੋਈ ਵਿਘਨ ਹੋਵੇ। ਸਾਰੀ ਸਮੂਥ ਜਿਹੜੀ ਆ ਉਹ ਪੋਲਿੰਗ ਜਿਹੜੀ ਆ ਉਹ ਚੱਲ ਰਹੀ ਹੈ ਸਾਰੇ ਹਾਂਜੀ।
ਮਤਲਬ ਸ਼ਾਂਤਮਈ ਮਾਹੌਲ ਹੈ ਸਾਰੇ ਜੀ? ਸ਼ਾਂਤਮਈ ਮਾਹੌਲ ਚੱਲ ਰਿਹਾ ਸਾਰਾ?
ਹਾਂ, ਬਿਲਕੁਲ।
Okay, okay, thank you.